ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਗ ਆਪਾਂ ਤੁਹਾਨੂੰ ਟੋਟਲ ਚਾਰ ਕੁ ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਸੋਏ ਸੋਏ ਪਸ਼ੂ ਆ ਸਾਰੇ, ਕਿੰਨੇ ਇਸ ਵਕਤ ਦੁੱਧ ਤੇ ਚੱਲਣ ਡਏ ਆ, ਕਿੰਨਾ ਕਿੰਨਾ ਸਮਾਂ ਹੋ ਗਿਆ ਇਹਨਾਂ ਇਹਨਾਂ ਨੂੰ ਸੂਈਆਂ ਨੂੰ, ਤੇ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਖਾਸ ਡੱਲ ਪਿੰਡ ਵਿਜ਼ਿਟ ਕਰਨੀ ਹੈ। ਡਲੇਰੀ ਵਾਂ, ਤਾਰਾ ਸਿੰਘ, ਕਲਸੀਆਂ, ਖਾਲੜਾ ਤੇ ਮਾੜੀ ਮੇਘਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਸਾਰੀ। ਖਾਲੜਾ ਪਿੰਡ ਵੀ ਤਕਰੀਬਨ ਇੱਥੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਤੁਹਾਨੂੰ ਜਿਹੜੀ ਦੋਸਤੋ ਆਪਾਂ ਨੋਟ ਕਰਾਈ ਦਿੱਤੀ ਹੈ ਅਠਾਈ ਦਸੰਬਰ, ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਸਾਹਮਣੇ ਜਿਹੜੀ ਪੇਸ਼ ਕਰ ਦੇਣੀ ਆ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਮਹਾਰਾਜ ਠੀਕ ਠਾਕ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਵੀਰੇ, ਠੀਕ ਠਾਕ ਆ।
ਹਾਂਜੀ।
ਅੱਛਾ ਗੁਰਲਾਲ ਵੀਰੇ, ਜਿੱਦਾਂ ਇੱਕ ਆਪਾਂ ਜ਼ਿਕਰ ਕਰ ਦਿੱਤਾ ਸੀ ਵੀ ਚਾਰ ਆਪਣੇ ਕੋਲ ਮੱਝਾਂ ਝੋਟੀਆਂ ਅੱਜ।
ਹਾਂਜੀ ਸੰਧੂ ਸਾਹਿਬ, ਚਾਰ ਨਗ ਆ, ਚਾਰੇ ਸੂਏ ਸਵਾਏ ਆ।
ਓਕੇ।
ਪਹਿਲਾਂ ਦਿਨ ਆਉਣ ਵਾਲੇ ਨਵੇਂ ਸਾਲ ਦੀਆਂ ਜਿੰਨੇ ਭੈਣ ਭਰਾ ਵੀਡੀਓ ਵੇਂਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਆਪਣੇ ਵੱਲੋਂ।
ਬਿਲਕੁਲ ਜੀ ਬਿਲਕੁਲ, ਹਾਂ ਤੁਹਾਨੂੰ ਵੀ ਵੀਰ।
ਹਾਂ, ਨਵਾਂ ਸਾਲ ਮਹਾਰਾਜ ਸਾਰਿਆਂ ਵਾਸਤੇ ਤੰਦਰੁਸਤੀ ਵਾਲਾ ਲੈ ਕੇ ਆਵੇ, ਚੜ੍ਹਦੀ ਕਲਾ ਵਾਲਾ ਲੈ ਕੇ ਆਵੇ।
ਹਾਂ ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਦੋਸਤੋ, ਬਾਠ ਪਰਿਵਾਰ ਵੱਲੋਂ ਠੀਕ ਆ ਜੀ, ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ, ਤੇ ਬਾਠ ਪਰਿਵਾਰ ਵੱਲੋਂ ਠੀਕ ਆ ਜੀ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਠੀਕ ਆ ਜੀ।
ਜਿੰਨੇ ਵੀ ਸੰਧੂ ਸਾਹਿਬ ਰਾਜ ਸੰਧੂ ਚੈਨਲ ਨੂੰ ਵੇਖਣ ਵਾਲੇ ਭੈਣ ਭਰਾ ਆ, ਸਾਰੇ ਵੱਧ ਤੋਂ ਵੱਧ ਜੁੜਨ, ਮਾਲ ਖਰੀਦਣ ਇੱਕ ਦੂਜੇ ਤੋਂ, ਤੇ ਇਸ ਤਰ੍ਹਾਂ ਪ੍ਰੇਮ ਪਿਆਰ ਵਾਧਾ ਸਾਰਿਆਂ ਦਾ।
ਨਾ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਇਸੇ ਤਰ੍ਹਾਂ ਜਿਹੜਾ ਪ੍ਰੇਮ ਪਿਆਰ ਸਾਰੇ ਆਪਣੇ ਭੈਣ ਭਰਾਵਾਂ ਵੀਰਾਂ ਦਾ ਬਣਿਆ ਰਹੇ, ਠੀਕ ਹੈ ਜੀ। ਵਪਾਰ ਦਾ ਕੰਮ ਆ ਵਪਾਰੀ ਵੀਰਾਂ ਦਾ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਲੈ ਕੇ ਆਉਣੇ ਆ ਚੰਗੇ ਸਾਫ ਸੁਥਰੇ ਤੁਹਾਡੇ ਲਈ ਕੱਢ ਕੇ, ਇੱਥੇ ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀ ਕਰਕੇ ਲੈ ਕੇ ਜਾਂਦੇ ਰਿਹਾ ਕਰੋ। ਤੇ ਪਹਿਲੇ ਨੰਬਰ ਤੇ ਗੁਰਲਾਲ, ਇੱਥੋਂ ਸ਼ੁਰੂਆਤ ਕਰ ਲਾ ਵੀਰ, ਇਹ ਕਿਵੇਂ ਆ ਝੋਟੀ?
ਸ਼ੁਰੂਆਤ ਸੰਧੂ ਸਾਹਿਬ ਇਹ ਤੀਜੇ ਸੂਏ ਮੱਝ ਸੂਈ ਆ, ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਜੇ ਸੂਈ ਨੂੰ, ਮਗਰ ਇਹਦੇ ਆ ਕੱਟਾ ਜੇ।
ਹਾਂਜੀ, ਮਗਰ ਕੱਟਾ ਆ ਗਿਆ, ਆ ਦੇਖੋ ਜੀ।
ਹਾਂ, ਪੰਦਰਾਂ ਦਿਨਾਂ ਦਾ ਸੂਆ ਜੇ, ਮਗਰ ਕੱਟਾ ਜੇ, ਦਸ ਕਿਲੋ ਇਹਦੇ ਥੱਲੇ ਮਿੰਤੀ ਗਿਣਤੀ ਵਾਲਾ ਦੁੱਧ ਤਿਆਰ ਜੀ।
ਹੂੰ ਇਸ ਵਕਤ ਦਸ ਕਿਲੋ ਤੇ ਚੱਲਣ ਡਈ ਆ।
ਹਾਂ, ਜਿਹੜਾ ਕੰਡੇ ਵਾਲਾ ਸੰਧੂ ਸਾਹਿਬ, ਕਿਸੇ ਭੈਣ ਭਰਾ ਨੇ ਚੋ ਲੈਣਾ, ਆਣ ਕੇ ਤਸੱਲੀ ਕਰ ਲੈਣੀ।
ਠੀਕ ਆ ਵੀਰੇ, ਠੀਕ ਆ। ਲਓ ਦੋਸਤੋ, ਤੀਜਾ ਸੂਆ ਤੇ ਪੰਦਰਾਂ ਕੁ ਦਿਨਾਂ ਦਾ ਸਮਾਂ, ਬੱਚਾ ਤੁਹਾਨੂੰ ਮਗਰ ਦਿਖਾਤਾ ਆਪਾਂ, ਠੀਕ ਆ ਜੀ। ਦਸ ਕਿਲੋ ਜਿਹੜਾ ਬਿਲਕੁਲ ਕੰਡੇ ਵਾਲਾ ਦੁੱਧ ਦੇ ਥੱਲੇ ਹਾਜ਼ਰ ਆ। ਇੱਧਰ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਬਾਕੀ ਸ਼ਾਹੀ ਸ਼ੂਈ ਕਰੋ ਚੈੱਕ।
ਕੱਦ ਬੁੱਤ ਵੇਖੋ ਸੰਧੂ ਸਾਹਿਬ ਦਾ,
ਆਹ ਦੇਖੋ, ਥੋੜਾ ਜਿਹਾ ਕਿਤੇ ਨਾ ਕਿਤੇ ਜਦੋਂ ਪਸ਼ੂ ਦੋਸਤੋ ਨਵੀਂ ਥਾਂ ਤੇ ਆਉਂਦੇ ਆ, ਓਪਰੇ ਬੰਦੇ ਤੋਂ ਕਹਿ ਲਓ ਥੋੜਾ ਜਿਹਾ ਕਿਤੇ ਨਾ ਕਿਤੇ ਡਰਦੇ ਆ, ਠੀਕ ਆ ਜੀ। ਮਾੜਾ ਮੋੜ ਜਾ ਕੇ ਕੈਮਰੇ ਦਾ ਕਹਿ ਲਓ ਜਾਂ ਨਾਰਮਲ ਓਪਰੇ ਬੰਦੇ ਦਾ ਕਹਿ ਲਓ, ਠੀਕ ਆ ਜੀ।
ਵੱਡਾ ਹੀਰਾ ਸੰਧੂ ਸਾਹਿਬ।
ਨਹੀਂ, ਬੜੀ ਸੋਹਣੀ ਚਗਾਠਾ ਚਗੂਠਾ ਬੜਾ ਸੋਹਣਾ ਸਿੰਗਲ ਹੱਡੀ ਦੇ ਵਿੱਚ ਆ।
ਹਾਂ,
ਤੇ ਦਸ ਕਿਲੋ ਜਿਹੜਾ ਦੋਸਤੋ ਪੱਕਾ ਜੋਖਮਾਂ ਦੁੱਧ ਦੇ ਥੱਲੇ ਹੁਣ ਹਾਜ਼ਰ ਆ ਜਿਹੜਾ ਕੰਡੇ ਵਾਲਾ, ਠੀਕ ਆ ਜੀ। ਆਹ ਦੇਖੋ, ਆ ਇੱਕ ਵਾਰੀ ਗੁਰਲਾਲ ਹੋਰ ਐ ਨੂੰ ਤੋਰ ਦੇ।
ਕੱਦ ਵਜਨ ਪੂਰਾ ਵੱਡਾ। ਆਹ ਵਿਖਾ ਦਨੇ ਸੰਧੂ ਸਾਹਿਬ, ਇੱਕ ਨਾ ਚਵਾਈ ਸਵੇਰ ਦੀ ਛੇ ਵਜੇ ਦੀ ਜੇ, ਇਹ ਨਹੀਂ ਵੀ ਅੱਜ ਵੀਡੀਓ ਪਾਉਣੀ ਤੇ ਡੱਕੀਆਂ ਹੋਣਗੀਆਂ, ਕਿਸੇ ਮੈਂ ਦੇ ਡੋਕਾ ਹੋਵੇ ਕੋਈ ਭੈਣ ਭਰਾ ਆਣ ਕੇ ਆਪਾਂ ਨੂੰ ਵਿਖਾ ਦੇ, ਦਸ ਹਜ਼ਾਰ ਰੁਪਏ ਛੋਟ ਕਰਾਂਗੇ।
ਹਾਂ ਆ ਮਾਰਨਿੰਗ। ਹਾਂਜੀ, ਅਭੀ ਸਵੇਰ ਚੋਈਆਂ ਛੇ ਵਜੇ ਆ।
ਹਾਂ, ਛੇ ਵਜੇ ਦੀ ਚਵਾਈ ਆ, ਇਹ ਨਹੀਂ ਵੀ ਆਪਾਂ ਵੀਡੀਓ ਪਾਉਣੀਆਂ ਕਰਕੇ, ਆਪਣੀ ਨਿੱਤ ਦੀ ਚਵਾਈ ਛੇ ਵਜੇ ਦੀ ਜੇ।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ,
ਹਾਂ, ਕਿਸੇ ਮੈਂ ਡੋਕਾ ਨਹੀਂ ਸੰਜ ਵੇਖ ਲਓ।
ਬਿਲਕੁਲ ਬਿਲਕੁਲ। ਲਓ ਵੀ ਵੈਸੇ ਦੋਸਤੋ ਦੁਪਹਿਰ ਦਾ ਸਮਾਂ ਹੁਣ ਤਕਰੀਬਨ ਦੋ ਕੁ ਵੱਜਣ ਡਏ ਆ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਹੈ ਇੱਕ ਰੰਗ ਹੀ ਆ, ਕੁਝ ਕੁ ਜਿਹੜੇ ਮਗਰ ਪੂਛ ਤੋਂ ਵਾਲੀ ਵਾਈਟ ਆ।
ਸੰਧੂ ਸਾਹਿਬ, ਜਿਹੜੀਆਂ ਦਸ ਦਸ ਕਿਲੋ ਦੁੱਧ ਵਾਲੀਆਂ ਮੱਝਾਂ ਹੁੰਦੀਆਂ ਨਾ, ਦੋ ਵਜੇ ਨੂੰ ਆਣੀਆਂ ਆਣੀਆਂ ਬਾਹਰ ਕੱਢ ਦਿੰਦੇ ਆ।
ਆ ਬਿਲਕੁਲ ਬਿਲਕੁਲ।
ਹਾਂ, ਇਹ ਨਹੀਂ ਆਪਣੇ ਘਰ ਜਿੰਨਾ ਲੇਵਾ ਇੱਥੇ ਵਿਖਾਉਣੀਆਂ, ਇਹ ਤੋਂ ਵੱਧ ਵਿਖਾਉਣੀਆਂ ਅਗਲੇ ਦੇ ਘਰ ਜਾ ਕੇ।
ਚਲੋ ਜੀ ਅਗਲੇ ਦੀ ਆਪਾਂ ਉਹ ਅਗਲੇ ਦੀ ਆਪੋ ਆਪਣੇ ਟਿਕਾਣੇ ਦੀ ਗੱਲ ਆ ਗੁਰਲਾਲ, ਭਾਵੇਂ ਆਪਣੇ ਤੋਂ ਚਾਰ ਦਿਨ ਅਗਲਾ ਚੋਕੇ ਬਣਾਵੇ, ਤੇ ਆਪਾਂ ਕਿਸੇ ਦੇ ਨਹੀਂ, ਆਪਾਂ ਤਾਂ ਆਪਦੀ ਗੱਲ ਕਰਾਂਗੇ ਇੱਥੇ ਵੀ ਆਪਣੇ ਸਵੇਰ ਛੇ ਵਜੇ ਚੋਏ ਆ।
ਹਾਂ ਹਾਂਜੀ ਸੰਧੂ ਸਾਹਿਬ, ਡੰਗਰ ਦੀ ਡੰਡ ਲੈਂਦੀ ਆ। ਛੇ ਵਜੇ ਦੀ ਚਵਾਈ ਸਵੇਰ ਦੀ,
ਲਓ ਜੀ ਛੇ ਵਜੇ ਦੋਸਤੋ ਚੋਏ ਚੋਏ ਜਿਹੜੇ ਪਸ਼ੂ ਆ, ਤੇ ਤਕਰੀਬਨ ਦਸ ਕਿਲੋ ਦੁੱਧ ਦੇ ਥੱਲੇ ਜਿਹੜਾ ਤੁਹਾਨੂੰ ਗੁਰਲਾਲ ਵੀਰ ਦੱਸ ਰਿਹਾ। ਬਾਕੀ ਇੱਥੇ ਮੇਰਾ ਭਰਾ ਬੇਸ਼ੱਕ ਆਪਦਾ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ।
ਵੱਡੀ ਝੋਟੀ ਆ।
ਗੁਰਲਾਲ ਇਹਨੂੰ ਕੱਢ ਕੇ ਤੋੜ ਕੇ ਦਿਖਾ ਦੇ ਹੋਰ।
ਆ ਤੋਰ ਕੇ ਹੁਣੇ ਸੰਧੂ ਸਾਹਿਬ, ਹੋਰ ਛੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਇਹਦੀ।
ਹਾਂ ਆਹ ਦੇਖੋ ਜੀ, ਆਹ ਕਰੋ ਚੈੱਕ। ਬਹੁਤ ਵਧੀਆ ਕੱਦ ਕੁੱਦ ਦਾ ਜਿਹੜਾ ਕਿਸਾਨ ਵੀਰੋ ਵੱਡਾ ਵੱਡੇ ਵੱਡੇ ਕੱਦ ਦੇ ਵਿੱਚ ਆ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਜੇ ਫੁਰਤੀ ਫਰਤੀ ਬਹੁਤ ਜ਼ਿਆਦੀ ਹੈ ਮੈਂ ਦੇ ਵਿੱਚ, ਸਿੰਗਲ ਹੱਡੀ ਦੀ ਹੈ, ਬਿਲਕੁਲ ਪਤਲੀ ਚਮੜੀ। ਸੋ ਸਪੇਸ ਵੰਡ ਚੰਗੀ ਆ, ਉਹ ਵੀ ਤੁਹਾਨੂੰ ਆਪਾਂ ਲਾਗੇ ਇੱਕ ਵਾਰੀ ਦਿਖਾ ਦਿੰਦੇ ਆ।
ਸੰਧੂ ਸਾਹਿਬ, ਕਿਸੇ ਗੱਲੋਂ ਨਹੀਂ ਮਾਰ ਖਾਂਦੀ, ਕਰਮਾਂ ਵਾਲੀ, ਸਿੰਘ ਸੁੰਗ ਵੀ ਸੋਹਣਾ ਜੀ,
ਆਹ ਦੇਖੋ ਜੀ, ਸੋ ਮਗਰ ਕਟਾ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਠੀਕ ਆ।
ਪੂਰੀ ਵੱਡੀ ਝੋਟੀ ਆ।
ਆਹ ਦੇਖੋ ਜੀ, ਠੀਕ ਆ। ਲੈ ਵੀ ਗੁਰਲਾਲ ਵੀਰੇ ਦਾ ਮੁੱਲ ਦੱਸ ਕੀ ਕਰਦਾ, ਕਿੰਨੇ ਦੀ ਡਿਮਾਂਡ, ਕੀ ਦੇ ਲੈ
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਇਹਦੀ ਕਰ ਲਈਏ ਇੱਕ ਦਸ, ਭਾਵੇਂ ਕਰ ਲਈਏ ਪੰਦਰਾਂ, ਜਿਨ੍ਹਾਂ ਤੋਂ ਲਈ ਉਹਨਾਂ ਦੇ ਆਪਣੇ ਤੋਂ ਇੰਨੀ ਕੀਤੀ ਆ, ਪਰ ਆਪਣੀ ਇਹਦੀ ਡਿਮਾਂਡ ਹੈਗੀ ਜੇ ਲੱਖ ਰੁਪਈਆ।
ਆ। ਅੱਛਾ ਹਾਂ
ਹਾਂ ਨਾ ਇਹ ਆਪਾਂ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ ਕਸਰ ਕੁਸਰ ਜੀ ਕੱਢ ਦੇ ਪੂਰੀ, ਮੈਂ ਨਾ ਵੀ ਜਿਹੜਾ ਪੋਲਾ ਜਿਹਾ ਕਰਕੇ ਦਈਏ ਮਾਰ ਕੇ
ਹਾਂਜੀ, ਇਹ ਸੰਧੂ ਸਾਹਿਬ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਪਟਾਕਾ ਆਪਾਂ ਪਾ ਦੇਣਾ, ਪੰਜੀ ਨਵੇਂ ਪਾਵਾਂਗੇ, ਨੱਬੇ ਹਜ਼ਾਰ ਦੀ ਦੇ ਦਾਂਗੇ, ਨੱਬੇ ਹਜ਼ਾਰ ਦੀ ਦੇ ਦਾਂਗੇ।
ਆ। ਨਹੀਂ ਪੰਜੀ ਜੇ ਤਾਂ ਚਲੋ ਸੁੱਖ ਨਾਲ ਹੋਰ ਬਥੇਰੇ ਨਗ ਆ ਜਾਣੇ ਆ।
ਹਾਂ ਨਾ ਜੈਸ ਨੋ ਜੀ।
ਨੱਬੇ ਦੀ ਲਓ ਵੀ ਜਿੰਨੂੰ ਫੱਬੇ ਹੈ ਰੇਟ ਨੱਬੇ।
ਹਾਂ
ਤੇ ਚੰਗੀ ਆ ਮੱਝ ਦੋਸਤੋ, ਦਸ ਕਿਲੋ ਦੁੱਧ। ਬਾਕੀ ਮਗਰ ਤੁਹਾਨੂੰ ਇੱਕ ਵਾਰੀ ਮੇਲ ਕਾਫ ਫਿਰ ਦਿਖਾ ਦਿੰਦੇ ਆ, ਮਗਰ ਕਟਾ ਜੇ। ਤੇ ਬਾਕੀ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਹੈ, ਇੱਕ ਸਾਰ ਪੱਧਰ ਲੇਵਾ, ਇੱਕ ਸਾਰ ਬਿਲਕੁਲ ਪੱਧਰ ਵਿਖਾਲਾ। ਮੂੰਹ ਮੱਥੇ ਦੀ ਬੜੀ ਚੰਗੀ ਆ, ਸ਼ਾਹੀ ਸ਼ੂਈ ਤੁਸੀਂ ਦੇਖ ਲਓ, ਮੱਥਾ ਬਿਲਕੁਲ ਬਲੈਕ, ਗੋਲ ਸਿੰਗ। ਇੱਧਰ
ਸੰਧੂ ਸਾਹਿਬ, ਕਿਸੇ ਡੰਗਰ ਤੇ ਬਾਈ ਨਾ ਹੋਊਗੀ, ਜਿਹੜੀ ਗੱਲ ਦੱਸਾਂਗੇ। ਇਹ ਦੇਖ ਲਓ, ਐ ਪੱਧਰ ਲੇਵੇ ਜੇ ਫੁੱਟਬਾਲ ਵਰਗੇ,
ਠੀਕ ਹੈ ਵੀਰੇ, ਬਿਲਕੁਲ ਜੀ ਬਿਲਕੁਲ।
ਉੱਤੋਂ ਵੇਖੋ ਕਿੱਡਾ ਲੱਕ ਚੌੜਾ ਦਾ।
ਹਾਂ ਹਾਂ ਚੰਗੀ ਆ ਜਿੰਨੀ ਆ ਸਾਰੀ ਬਹੁਤ ਖੂਬਸੂਰਤ ਚੰਗੀ ਆ। ਤੇ ਇੱਧਰ ਇੱਕ ਸੈਕਿੰਡ ਨੰਬਰ ਤੇ ਗੁਰਲਾਲ, ਇਹਦਾ ਕੀ ਵਿਚਾਰ?
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਆ, ਇਹ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਜੇ।
ਦੂਜਾ ਸੂਆ, ਅੱਜ ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਆਹ ਕੱਟਾ ਜੀ।
ਅੱਛਾ ਮਗਰ ਇਹਦੇ ਵੀ ਕੱਟਾ ਆ ਗਿਆ।
ਹਾਂ, ਤਿੰਨਾਂ ਮੱਝਾਂ ਦੇ ਮਗਰ ਕੱਟੇ ਆ ਤੇ ਇੱਕ ਦੇ ਮਗਰ ਕੱਟੀ ਆ।
ਲਓ ਜੀ ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ,
ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਹੈ ਆ, ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਤੇ ਇਹ ਆਪਣਾ ਗੁਰਲਾਲ ਸੈਕਿੰਡ ਵਿਆਤ, ਦੂਜਾ ਸੂਆ।
ਨਿੱਕਾ ਕੁੰਡਾ ਸਿੰਘ ਜੀ। ਹਾਂਜੀ ਸੰਧੂ ਸਾਹਿਬ, ਦੂਜੇ ਸੂਏ ਝੋਟੀ ਸੂਈ ਆ ਤੇ ਥੋੜੀ ਜੀ ਕੱਲ ਜਦੋਂ ਮੀਂਹ ਚ ਆਈ ਆ ਨਾ, ਇਹ ਬੱਚੇ ਤੋਂ ਉਖੜ ਗਈ ਜੇ।
ਹਾਂਜੀ, ਅੱਛਾ ਜੀ,
ਹਾਂ, ਕੱਲ ਸਵੇਰੇ ਆਪਾਂ ਉੱਥੇ ਬੱਚੇ ਦੇ ਚੋਕੇ ਲਿਆਂਦੀ ਤੇ ਸ਼ਾਮੀ ਆਪਣੇ ਘਰ, ਕੱਲ ਸ਼ਾਮੀ ਵੀ ਟੀਕੇ ਤੇ ਮਿਲੀ ਜੇ ਤੇ ਸਵੇਰੇ ਵੀ ਟੀਕੇ ਤੇ। ਖਰਾਬ ਨਹੀਂ ਜੇ ਕੀਤਾ ਕੋਈ ਮਿਲ ਤੋਂ, ਇਧਰ
ਠੀਕ ਆ ਜੀ। ਕੋਈ ਬੱਚੇ ਬੱਚਾ ਝੱਲਿਆ ਨਹੀਂ, ਉਹ ਅੱਗਾ ਪਿੱਛਾ ਕਰ ਗਈ ਥੋੜਾ ਜਿਹਾ।
ਬੱਚੇ ਤੋਂ ਅੱਗਾ ਪਿੱਛਾ ਕਰ ਗਈ, ਆਪਾਂ ਦੱਸ ਕੇ ਦੇਣੀ ਆ। ਕੋਈ ਦੋ ਚਾਰ ਦਿਨ ਰਹਿ ਗਈ ਆਪਣੇ ਕੋਲ, ਫਿਰ ਸੈੱਟ ਕਰਕੇ ਦਾਂਗੇ, ਫਿਰ ਮੁੱਲ ਹੋਰ ਹੋਊ, ਏਦਾਂ ਮੁੱਲ ਦਾ ਲੈਣ ਦੇਣ ਵਾਲਾ ਕਰਾਂਗੇ।
ਠੀਕ ਆ। ਆ ਆਪਾਂ ਜਿਹੜਾ ਹੁਣ ਚਵਾਵਾਂਗੇ ਕਿੰਨਾ ਦੁੱਧ? ਬਾਰਾਂ ਕਿਲੋ।
ਬਾਰਾਂ ਕਿਲੋ ਸੰਧੂ ਸਾਹਿਬ ਕੰਡੇ ਤੇ ਤੋਲ ਦਾਂਗੇ ਆਪਾਂ ਦੋ ਟਾਈਮ।
ਲਓ ਜੀ, ਬਾਰਾਂ ਕਿਲੋ ਦੁੱਧ ਆ ਦੋਸਤੋ। ਬਾਕੀ ਪਿੱਛੋਂ ਜਿੱਥੋਂ ਵੀ ਆਈ ਆ, ਕਈ ਵਾਰ ਪਤਾ ਨਹੀਂ ਹੁੰਦਾ ਕਿ ਪਸ਼ੂ ਲੰਬਾ ਟਾਈਮ ਉਸੇ ਘਰ ਦਾ ਜੰਪਲ ਹੁੰਦਾ, ਠੀਕ ਹੈ ਜੀ। ਨਵੀਂ ਥਾਂ ਕੇ ਥੋੜਾ ਬਹੁਤਾ ਜਿਹੜਾ ਬੱਚੇ ਦਾ ਅੱਗਾ ਪਿੱਛਾ ਕਰ ਗਈ ਆ।
ਸੰਧੂ ਸਾਹਿਬ ਕਿਸੇ ਦੇ ਘਰ ਪਾਈਆ ਘੱਟ ਜੇ ਜਾ ਕੇ ਤੇ ਅਗਲੇ ਉਸੇ ਵੇਲੇ ਫੋਨ ਲਾ ਕੇ ਲਾਮਾ ਦੇਣ ਡੈ ਪੈਂਦੇ ਆ।
ਆ
ਆਪਾਂ ਬੱਚੇ ਚੋ ਕੇ ਲਿਆਂਦੀ, ਆਪਣੇ ਘਰ ਉਖੜ ਗਿਆ, ਆਪਾਂ ਇੱਕ ਵਾਰੀ ਫੋਨ ਨਹੀਂ ਲਾਇਆ ਅਗਲੇ ਨੂੰ।
ਹਾਂ, ਲਓ ਜੀ, ਪੁੱਠੇ ਪਾਠੇ ਦੀ ਬੜੀ ਚੌੜੀ ਆ, ਠੀਕ ਆ ਜੀ। ਬਾਕੀ ਬੇਲ ਬੂਲ ਕਰੋ ਜਾ ਕੇ, ਲੰਬਾਈ ਵੀ ਬੜੀ ਆ ਤੇ ਪੁੱਠਾ ਬੜਾ ਚੌੜਾ, ਠੀਕ ਆ ਜੀ। ਮੈਂ ਤਾਂ ਉੱਤੋਂ ਤੁਸੀਂ ਵੇਖੋ ਬਿਲਕੁਲ ਪਲੀ ਪਲੀਤੀ ਆਹ।
ਵਜਨ ਵਟਾ ਵੇਖੋ ਸੰਧੂ ਸਾਹਿਬ,
ਮੂੰਹ ਮੱਥਾ ਕਰੋ ਚੈੱਕ, ਠੀਕ ਆ ਜੀ। ਚੋਣ ਜਾਣ ਦੀ ਚੰਗੀ ਨਿਕਲੀ, ਸਾਫ ਸੁਥਰੀ ਹੈ ਨਾ।
ਚਵਾਈ ਇੱਕ ਨੰਬਰ ਸੰਧੂ ਸਾਹਿਬ, ਰੂੰ ਵਰਗੀ ਪੋਲੀ, ਮੋਟੀਆਂ ਧਾਰਾਂ, ਇੱਕ ਦੋ ਦਿਨਾਂ ਤੱਕ ਆ ਜਾਊਗੀ ਬੱਚੇ ਦੇ।
ਆ ਬਿਲਕੁਲ ਬਈ, ਬਿਲਕੁਲ।
ਹਾਂ
ਆਹ ਵੇਖੋ ਜੀ, ਠੀਕ ਆ ਜੀ। ਬਾਕੀ ਢਾਂਚਾ ਢੁੰਚਾ ਮੈਂ ਤਾਂ ਚੰਗਾ, ਪੂਰੀ ਨਿੱਗਰ ਆ, ਠੀਕ ਆ ਜੀ। ਪਿੰਡੇ ਪੁੰਡੇ ਵਾਲੇ ਪਾਸਿਓਂ ਜੇਕਰ ਵੇਖੀਏ ਤੇ ਬਾਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਮਿਲੀ ਇੱਥੇ ਆਣ ਕੇ ਟੀਕੇ ਤੇ ਆ, ਟਿਕ ਟਕਾ ਜਾਊਗੀ।
ਸੰਧੂ ਸਾਹਿਬ, ਟੀਕੇ ਤੇ ਮਿਲੀ ਆ, ਮੇਰੇ ਤੋਂ ਕੋਈ ਖਰਾਬ ਨਹੀਂ ਕੀਤਾ, ਦੋ ਤਿੰਨ ਮਿੰਟ ਬੱਚਾ ਛੱਡ ਛੱਡਿਆ, ਨਹੀਂ ਪਸਮੀ ਫਿਰ ਆਪਾਂ ਟੀਕਾ ਲਾ ਕੇ ਚੋਲੀ।
ਅੱਛਾ ਅੱਛਾ, ਚਲੋ ਕਰ ਆ ਜਾਊਗੀ, ਸੈੱਟ ਹੋ ਜਾਊਗੀ।
ਹਾਂ, ਉਹ ਛਿੱਟਾ ਹੋਵੇ, ਚਵਾਈ 'ਚ ਕੋਈ ਨੁਕਸ ਹੋਵੇ, ਉਹ ਆਪਣੀ ਗਾਰੰਟੀ ਹੋਊਗੀ, ਜਿਹੜੀ ਗੱਲ ਹੈਗੀ ਆਪਾਂ ਪਹਿਲਾਂ ਦੱਸਤੀ।
ਠੀਕ ਆ ਬਾਈ। ਲਓ ਜੀ, ਆਹ ਜਿਹੜਾ ਇੱਕ ਬਣੀ ਵਾਲੀ ਸਾਈਡ ਤੋਂ ਤੁਹਾਨੂੰ ਵਿਖਾ ਦਿੰਨੇ ਆਪਾਂ। ਆਹ ਥਣ ਕਰੋ ਚੈੱਕ, ਵੰਡ ਵੁੰਡ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਬਾਰਾਂ ਕਿਲੋ ਨੈਟ ਜਿਹੜਾ ਇਹਦੇ ਥੱਲੇ ਦੁੱਧ ਅੱਜ ਹਾਜ਼ਰ ਆ, ਪੰਦਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ। ਆਹ ਮੂੰਹ ਮੱਥਾ ਕਰ ਲਓ ਚੈੱਕ। ਲੈ ਗੁਰਲਾਲ, ਦੇਣੀ ਕਿੰਨੇ ਦੀ ਆਪਾਂ ਅੱਜ?
ਸੰਧੂ ਸਾਹਿਬ, ਇਹਦੀਆਂ ਝੋਟੀਆਂ ਦੀ ਜੇ ਮੰਡੀ ਦੇ ਹਿਸਾਬ ਨਾਲ ਆਪਾਂ ਗਿਣੀਏ ਤਾਂ ਉੱਥੇ ਤੇ ਡੇਢ ਲੱਖ, ਇੱਕ ਲੱਖ ਚਾਲੀ ਹਜ਼ਾਰ ਮੁੱਲ ਕਰੀ ਜਾਂਦੇ ਆ।
ਹਾਂ
ਦੁੱਧ ਦੇ ਹਿਸਾਬ ਨਾਲ ਝੋਟੀ ਤੇ ਹੈਗੀ ਇੱਕ ਲੱਖ ਦਸ ਹਜ਼ਾਰ ਦੀ, ਪਰ ਜਿੰਨਾ ਨੁਕਸ ਹੈਗਾ ਆਪਾਂ ਦੱਸਤਾ ਜੀ।
ਆ
ਅੱਜ ਦੀ ਡਿਮਾਂਡ ਇਹਦੀ ਹੈਗੀ ਜੇ ਨੱਬੇ ਹਜ਼ਾਰ ਰੁਪਈਆ, ਦੋ ਹਜ਼ਾਰ ਛੋੜ ਕਰਕੇ ਅਠਾਸੀ ਹਜ਼ਾਰ ਦੀ ਮੱਝ ਹਾਂ ਨਾ ਦੇ ਦਾਂਗੇ ਆਪਾਂ।
ਆ ਅਠਾਸੀ ਦੀ।
ਹਾਂਜੀ, ਅਠਾਸੀ ਦਾ ਹਾਥੀ ਦੇ ਦਾਂਗੇ ਸੰਧੂ ਸਾਹਿਬ।
ਹਾਂ, ਅਠਾਸੀ ਦਾ ਹਾਥੀ ਲੈ।
ਹਾਂ, ਦੁੱਧ ਬਾਰਾਂ ਕਿਲੋ ਤੋਲਵਾ, ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਕਿਲੋ ਕਿਲੋ ਘੱਟ ਮੰਨ ਕੇ ਲੈ ਲੇ, ਜੇ ਆਣ ਕੇ ਚੋਂਦਾ ਤੇ ਜਿੰਨਾ ਦੱਸਾਂਗੇ ਓਨਾ ਨਿਕਲੂ।
ਹੂੰ ਹੂੰ ਠੀਕ ਆ,
ਕਿਉਂ ਠੰਡ ਦਾ ਮੌਸਮ ਹੈ, ਕਿਤੇ ਡੰਗਰ ਜਾ ਕੇ ਪਾਈਆ ਖੰਡ ਦਾ ਕਿਲੋ ਘੱਟ ਵੀ ਜਾਂਦਾ, ਫਿਰ ਲਾਮਾ ਨਹੀਂ ਆਉਂਦਾ।
ਬਿਲਕੁਲ। ਲਓ ਦੋਸਤੋ, ਅਠਾਸੀ ਹਜ਼ਾਰ ਦੀ ਇਹ ਮੱਝ ਤੁਹਾਨੂੰ ਮਿਲ ਜੂਗੀ ਅੱਜ। ਤੇ ਬਾਕੀ ਦੁੱਧ ਚੰਗਾ ਥੱਲੇ, ਠੀਕ ਹੈ ਜੀ, ਬਾਰਾਂ ਕਿਲੋ ਦੁੱਧ। ਉਹ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਚੋ ਕੇ ਤਸੱਲੀ ਕਰੋ, ਕੋਈ ਭੂਰ ਛੱਟੇ ਵਾਲੀ ਗੱਲ ਹੀ ਨਹੀਂਗੀ
ਸੰਧੂ ਸਾਹਿਬ, ਚਵਾਈ ਇੱਕ ਨੰਬਰ ਹੈ, ਜੇ ਨਫਾ ਲਈ ਜਿਹਦਾ ਪੈਸੇ ਘਟਦੇ ਵੀ ਆ, ਨੱਬਿਓਂ ਬਾਹਰ ਆਪਦੀ ਖਰੀਦ ਆ, ਜਹਾਨ ਵਾਲੇ ਮੁੱਲ ਕਰਦੇ ਆਪਾਂ।
ਆ। ਚਲੋ ਬਈ, ਲਓ ਵੀ ਭਰਾਵੋ, ਇਹ ਜਿਹੜੀ ਅਠਾਸੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ, ਅਠਾਸੀ ਹਜ਼ਾਰ ਦੀ।
ਹਾਂਜੀ,
ਇੱਧਰ ਆਪਣੇ ਕੋਲ ਜਿਹੜੀ ਗੁਰਲਾਲ ਇੱਕ ਆਹ ਝੋਟੀ ਖੜੀ ਆ।
ਇਹ ਝੋਟੀ ਸੰਧੂ ਸਾਹਿਬ ਦੂਜੇ ਸੂਏ ਸੂਈ ਆ, ਇਹਨੂੰ ਅੱਜ ਵੀਹ ਤੋਂ ਬਾਈ ਦਿਨ ਹੋ ਗਏ ਸੂਈ ਨੂੰ, ਅੱਠ ਕਿਲੋ ਦੁੱਧ ਤਿਆਰ, ਮਗਰ ਇਹਦੇ ਵੀ ਕਟਾ ਜੀ।
ਆ ਅੱਛਾ, ਵੀਹਾਂ ਬਾਈਆਂ ਦਿਨਾਂ ਦੀ।
ਹਾਂਜੀ, ਆਹ ਕਟਾ ਜੀ ਇਹਦਾ, ਕਟਾ ਪੂਰਾ ਕੱਦ ਕਾਠ ਵਾਲਾ ਪਲਿਆ ਪੂਰਾ।
ਲੈ ਵੀ ਲਓ ਜੀ, ਵੀਹਾਂ ਬਾਈਆਂ ਦਿਨਾਂ ਦਾ ਸੂਆ ਤੇ ਦੂਜਾ ਸੂਆ ਇਹ ਝੋਟੀ ਆ, ਵੇਖੋ, ਠੀਕ ਆ ਜੀ। ਤੇ ਦੁੱਧ ਕਿੰਨੇ ਕੁ ਤੇ ਚੱਲਣ ਡਈ ਹੈ ਗੁਰਲਾਲ?
ਚਵਾਈ ਇਹਦੀ ਵੀ ਇੱਕ ਨੰਬਰ, ਅੱਠ ਕਿਲੋ ਸੰਧੂ ਸਾਹਿਬ ਮਿੰਤੀ ਗਿਣਤੀ ਵਾਲਾ ਤਿਆਰ ਹੈ।
ਅੱਠ ਕਿਲੋ।
ਹਾਂਜੀ,
ਆਹ ਕਰੋ ਚੈੱਕ ਜੀ।
ਸਿੰਘ ਸੁੰਗ ਇਹਦਾ ਸੋਹਣਾ ਹੈ, ਕੱਦ ਵਜਨ ਚੰਗਾ ਝੋਟੀ ਦਾ।
ਆਹ ਚੋਣ ਜਾਣ ਅਗਲੇ ਪਿਛਲੇ ਥਣਾਂ ਦੇ ਹੈ ਬਰਾਬਰ ਏ।
ਚਵਾਈ ਇੱਕ ਨੰਬਰ ਹੈ ਸੰਧੂ ਸਾਹਿਬ, ਚਵਾਈ ਦਾ ਡੰਗਰ ਨਾ ਮਾੜਾ ਹੋਊਗਾ ਜਿਹੜਾ ਉਹ ਆਪਾਂ ਦੱਸਾਂਗੇ। ਹੁਣ
ਲਓ ਵੀ ਦੋਸਤੋ, ਵਿੱਚ ਕੋਈ ਗੱਲਬਾਤ ਹੋਵੇ, ਕੋਈ ਕੱਜ ਹੋਵੇ ਤਾਂ ਪਿੱਛੇ ਗੱਲ ਦੱਸੀ ਜਾਊਗੀ।
ਮੈਂ ਨਾ ਸੰਧੂ ਸਾਹਿਬ ਟੀਕੇ ਦੇ ਟੀਕੇ ਦੇ ਚੋਈ ਆ ਤੇ ਟੀਕੇ ਤੇ ਦੱਸੀ ਆ, ਇਹ ਨਹੀਂ ਵੀ ਬੰਦਿਆਂ ਨੂੰ ਬਾਹਰ ਬਿਠਾ ਕੇ ਤੇ ਅੰਦਰ ਟੀਕਾ ਲਾ ਕੇ ਆਖਾਂਗੇ ਆਜੋ ਚੋ ਜਾਓ, ਇਹੋ ਜਿਹਾ ਕੰਮ ਨਹੀਂ ਇਹ ਅੱਡੇ ਦੇਗਾ।
ਅੱਠ ਕਿਲੋ ਦੁੱਧ ਦੇ ਝੋਟੀ ਦੇ ਥੱਲੇ। ਆ ਆ ਨਹੀਂ ਨਹੀਂ ਕਿਹੜੀ ਗੱਲੋਂ ਵੀ ਸਾਫ ਸੁਥਰਾ ਕੰਮ ਆ ਸ਼ੁਰੂ ਤੋਂ ਹੀ।
ਹਾਂਜੀ,
ਤੇ ਆਏਂ ਗੁਰਲਾਲ ਇੱਕ ਵਾਰੀ ਤੋਰ ਇਹਨੂੰ ਥੱਲੇ।
ਨਿੱਕਾ ਸਿੰਗ ਜੇ ਸੰਧੂ ਸਾਹਿਬ ਬੱਚੇ ਤੇ ਮਿਲਦੀਆਂ ਜੇ, ਇਹਨਾਂ ਦੀ ਤਸੱਲੀ ਵੇਖ ਲਓ।
ਹਾਂ ਲਓ ਵੀ ਬਾਕੀ ਵੇਖੋ ਦੋਸਤੋ, ਬਹੁਤ ਖੂਬਸੂਰਤ ਚੰਗੀ ਝੋਟੀ ਆ, ਬਿਲਕੁਲ ਥਣ ਤੁਹਾਨੂੰ ਵੇਖੋ। ਅੱਠ ਕਿਲੋ ਦੁੱਧ, ਅੱਜ ਤਕਰੀਬਨ ਕੋਈ ਵੀਹਾਂ ਬਾਈਆਂ ਕੁ ਦਿਨਾਂ ਦੀ ਸੂਈ ਆ।
ਸੰਧੂ ਸਾਹਿਬ ਬੱਚੇ ਵੀ ਵੀਹਾਂ ਵੀਹਾਂ ਬਾਈਆਂ ਬਾਈਆਂ ਦਿਨਾਂ ਵਾਲੇ ਬਚਣੇ ਆ, ਜਿੰਨੀ ਠੰਡ ਪੈਂਦੀ ਨਾ ਸਵੇਰੇ ਜੀ।
ਆ ਬਿਲਕੁਲ ਜੀ ਬਿਲਕੁਲ, ਇਸ ਚੰਗੇ ਪਲੇ ਪਲੀ ਤੇ ਆਉਂਦੇ ਜਿਹੜੀ ਠੰਡ ਤੇ ਕੱਢ ਗਏ ਵਿਚਾਰੇ ਕੇ।
ਹਾਂ, ਪਲੇ ਬੱਚੇ ਬਚਣੇ ਹੁਣ। ਹਾਂਜੀ, ਚਵਾਈ ਇੱਕ ਨੰਬਰ ਆ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਬਾਕੀ ਦੋਸਤੋ ਸੁਹੱਪਣ ਵਧੀਆ, ਠੀਕ ਆ ਜੀ, ਸੋਹਣੀ ਸੁਨੱਖੀ ਆ, ਮੂੰਹ ਮੱਥੇ ਦੀ ਚੰਗੀ ਆ, ਗੋਲਾਈ ਦੇ ਵਿੱਚ ਸਿੰਗ। ਇੱਧਰ
ਟਾਈਮ ਦੇ ਹਿਸਾਬ ਨਾਲ ਸੰਧੂ ਸਾਹਿਬ ਖਾਲਾ ਵੀ ਚੰਗਾ ਕਰਦੀਆਂ।
ਆਹ ਦੇਖੋ, ਆਹ ਵੇਖੋ ਥਣ, ਠੀਕ ਆ ਜੀ। ਸੋ ਅੱਠ ਕਿਲੋ ਦੁੱਧ ਆ, ਬਾਕੀ ਰੇਟ ਬਿਲਕੁਲ ਜੈਨੂਅਨ ਤੇ ਜਾਇਜ਼। ਗੁਰਲਾਲ ਦੇਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਡਿਮਾਂਡ ਕਰਨ ਨੂੰ ਇਹਦੀ ਭਾਵੇਂ ਕਰੀ ਜਾਈਏ ਸੱਤਰ, ਭਾਵੇਂ ਕਰੀ ਜਾਈਏ ਪਝੱਤਰ, ਇਹ ਝੋਟੀ ਦੇ ਦਾਂਗੇ ਅਠਾਹਠ ਹਜ਼ਾਰ ਦੀ, ਤੇ ਉਹਦੇ ਵਿੱਚੋਂ ਕਰ ਦਈਏ ਮਾਨਤਾਨ, ਕਿੰਨਾ ਕਰ ਦਈਏ
ਆ ਅਠਾਹਠ ਦੀ। ਕਿੰਨਾ ਕੁ ਕਰਦੇ ਜਿੰਨਾ ਹੁੰਦਾ ਖੁੱਲਾ ਡੁੱਲਾ ਕਰਕੇ ਦਈਏ ਵੇ ਭੈਣ ਭਰਾ ਫੇਰ ਆਉਂਦੇ ਜਾਂਦੇ ਸੋਹਣੇ ਲੱਗਦੇ ਆ।
ਸੰਧੂ ਸਾਹਿਬ? ਦੂਰ ਨੇੜੇ ਦਾ ਕਿਰਾਇਆ ਕਿਰਾਇਆ ਕਰੂਆ ਛੱਡਦਾ ਭੈਣ ਭਰਾਵਾਂ ਨੂੰ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂ, ਜੈਸ ਨੋਈ।
ਲਓ ਜੀ, ਪੈਂਹਠ ਹਜ਼ਾਰ ਦੀ ਦੋਸਤੋ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਯੈਸ ਨੋ ਗੁਰਲਾਲ ਆਂਦਾ ਵੀ ਯੈਸ ਨੋ ਜਾਂ ਪੈਂਹਠ ਹਜ਼ਾਰ ਦੀ। ਸੋ ਖੱਬੇ ਸੱਜੇ ਪਾਸੇ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤੀ ਆ। ਸੋ ਵੰਡਾ ਵਿਰਲਾ ਜਿਹੜੀਆਂ ਥਣਾਂ ਦੀਆਂ ਇੱਕ ਵਾਰੀ ਥੋੜਾ ਲਾਗੋਂ ਦਿਖਾ ਦਿੰਦੇ ਆ, ਠੀਕ ਆ ਜੀ। ਹੱਥੀ ਮੁੱਠੀ ਦਾ ਥਣ ਆ, ਸਾਈਜ਼ ਬਿਲਕੁਲ ਤੁਹਾਡੇ ਸਾਹਮਣੇ ਇੱਕੋ ਜਿਹਾ ਸਾਈਜ਼ ਆ ਥਣਾਂ ਦਾ।
ਸੰਧੂ ਸਾਹਿਬ ਜਿੰਨਾ ਜਿੰਨਾ ਦੁੱਧ ਦੱਸਿਆ, ਕੋਈ ਭੈਣ ਭਰਾ ਆਣ ਕੇ ਤਸੱਲੀ ਕਰੇ, ਜੇ ਕੋਈ ਆਨਲਾਈਨ ਮੰਗਾਉਂਦਾ ਕਿਲੋ ਕਿਲੋ ਘੱਟ ਮੰਨ ਕੇ ਲੈ ਲੇ। ਇਹਦੇ ਥੱਲੇ ਵੀ ਅੱਠ ਕਿਲੋ ਆ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਸੱਤ ਮੰਨ ਕੇ ਲੈ ਲੇ।
ਆ ਠੀਕ ਆ।
ਉਹ ਝੋਟੀ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਆ
ਆਹ ਝੋਟੀ ਪਹਿਲੇ ਸੂਏ ਸੂਈ ਜੇ।
ਪਹਿਲਣ ਝੋਟੀ ਏ ਇਹ।
ਹਾਂ, ਇਹਨੂੰ ਸੰਧੂ ਸਾਹਿਬ ਡੇਢ ਮਹੀਨਾ ਹੋ ਗਿਆ ਸੂਈ ਨੂੰ, ਆ ਕੱਟੀ ਜੇ ਇਹਦੇ ਮਗਰ,
ਅੱਜ ਗੁਰਲਾਲ ਇਹਦਾ ਬੱਚਾ ਇਹੋ ਜੀ। ਲਓ ਜੀ, ਆ ਬੱਚਾ ਵੀ ਤਾਂ ਨਾਲ ਦੀ ਨਾਲ ਤੁਸੀਂ ਦੇਖੋ, ਮਗਰ ਕੱਟੀ ਆ, ਡੇਢ ਕੁ ਮਹੀਨੇ ਦਾ ਸੂਆ ਤੇ ਪਹਿਲਣ ਪਲੂਣ ਝੋਟੀ ਆ ਸੂਈ ਆ।
ਡੇਢ ਮਹੀਨੇ ਦਾ ਸੂਆ ਜੇ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਅੱਠ ਕਿਲੋ ਸੰਧੂ ਸਾਹਿਬ ਇਹਦੇ ਥੱਲੇ।
ਅੱਠ ਕਿਲੋ ਦੁੱਧ ਆ, ਠੀਕ ਆ ਜੀ। ਪਲੂਣ ਝੋਟੀ ਆ, ਆ ਮਗਰ ਕੱਟੀ ਆ, ਡੇਢ ਮਹੀਨੇ ਦੀ ਸੂਈ ਆ, ਠੀਕ ਆ ਜੀ, ਅੱਠ ਕਿਲੋ ਦੁੱਧ।
ਸੰਧੂ ਸਾਹਿਬ ਕੱਦ ਵਜਨ ਅੱਜ ਸਾਰੀਆਂ ਦੇ ਇੱਕੋ ਜਿਹੇ, ਇਹਨਾਂ ਦੋ ਝੋਟੀਆਂ ਦੇ ਇੱਕੋ ਜਿਹੇ, ਉਹਨਾਂ ਮੱਝਾਂ ਦੇ ਇੱਕੋ ਜਿਹੇ ਦੋ ਦੇ।
ਨਹੀਂ ਚੰਗੀ ਸੁਥਰੀ ਹੈ ਝੋਟੀ, ਸਾਫ਼ ਹੈ।
ਹਾਂ, ਸਾਫ਼ ਹੈ ਸੰਧੂ ਸਾਹਿਬ ਪੂਰੀ,
ਹਾਂ ਬਾਕੀ ਮੂੰਹ ਮੱਥਾ ਪ੍ਰੋਪਰ ਤੁਹਾਨੂੰ ਜਿਹੜਾ ਕਿਸਾਨ ਵੀਰੋ ਆਪਾਂ ਚੈੱਕ ਕਰਾਵਾਂਗੇ। ਬਾਕੀ ਹਵਾਨੇ ਚੱਡੇ ਦੀ ਤੁਸੀਂ ਸ਼ੇਪ ਦੇਖੋ, ਆਹ ਦੇਖੋ ਜੀ,
ਪਤਲੀ ਜਿਹੀ ਬੂਥੀ ਵੇਖੋ ਛੋਟੀ ਜੀ।
ਆਹ ਵੇਖੋ ਮੂੰਹ ਮੱਥਾ, ਠੀਕ ਆ ਜੀ।
ਹਾਂ,
ਸਿੰਗ ਬਿਲਕੁਲ ਬੈਕ ਸਾਈਡ ਨੂੰ ਗੁਲਾਈ ਦੇ ਵਿੱਚ ਘੁੰਮਿਆ ਪਿੱਛੋਂ ਜਾ ਕੇ। ਆਹ ਮੂੰਹ ਮੱਥਾ, ਮੱਥੇ ਬੱਲ ਤੇ ਆਹ ਜਿਹੜੀ ਇਹਦੀ ਫੇਸ ਕੁਆਲਿਟੀ ਹੈ, ਠੀਕ ਆ ਜੀ। ਐਨ ਬਿਲਕੁਲ ਪਤਲੇ ਪਿੰਡੇ, ਪਤਲੇ ਚੰਮ ਦੇ ਵਿੱਚ। ਤੇ ਮਿਲਦੀ ਮੁਲਦੀ ਗੁਰਲਾਲ ਫਿਰ ਬੱਚੇ ਦੇ ਨਾ ਵਧੀਆ ਹੱਸ ਖੇਡ ਕੇ ਹੈ।
ਮਿਲਦੀ ਸੰਧੂ ਸਾਹਿਬ ਬੱਚੇ ਤੇ ਠੰਡੀ ਧੀਰੀ, ਕੋਈ ਚੱਕਰ ਨਹੀਂ, ਲਓ ਇਸ ਤਰ੍ਹਾਂ ਬਜੋ ਕੋਈ।
ਹਾਂ
ਹਾਂ,
ਆਹ ਕਰੋ ਚੈੱਕ ਜੀ, ਠੀਕ ਆ। ਸੋ ਬਾਕੀ ਦੋਸਤੋ ਪਸ਼ੂ ਸਾਫ ਸੁਥਰੇ ਆ, ਚੁਆਈਆਂ ਚੁਆਈਆਂ ਤੇ ਬਿਲਕੁਲ ਇੱਕ ਨੰਬਰ ਆ। ਜਿੱਦਾਂ ਮਰਜ਼ੀ ਭਰਾ ਮੇਰਾ ਇੱਥੇ ਆਣ ਕੇ ਆਪਦੀ ਦੂਰ ਨੇੜੇ ਵਾਲਾ ਤਸੱਲੀ ਕਰ ਲੇ, ਵੀਡੀਓ ਕਾਲ ਤੇ ਕਰਾ ਲੇ, ਜਿੱਦਾਂ ਮਰਜ਼ੀ, ਠੀਕ ਆ ਜੀ।
ਹਾਂ ਸੰਧੂ ਸਾਹਿਬ, ਆਪਦੀ ਤਸੱਲੀ ਕਰਨ, ਪੈਸੇ ਦੇਣੇ ਆ।
ਆ ਚੰਗੀ ਹੈ ਝੋਟੀ, ਠੀਕ ਆ ਜੀ।
ਇੱਧਰ ਦੇਖੋ, ਇੱਧਰ ਦੇਖੋ ਹੁੰਦਾ।
ਹੈ ਸੀਲ ਸਰਾ ਦਾ, ਪੂਛ ਵੇਖੋ ਚੱਕ ਖਲੋਤੀ ਕਰਮਾਂ ਦੀ, ਠੀਕ ਆ ਜੀ।
ਹਾਂ
ਆਹ ਦੇਖੋ, ਲੈ ਵੀ ਗੁਰਲਾਲ ਵੀਰੇ, ਚੰਗੀ ਹੈ ਝੋਟੀ, ਕੀ ਲੈਣੇ ਦੇਣੇ?
ਲੈਣੇ ਦੇਣੇ ਸੰਧੂ ਸਾਹਿਬ, ਜੇ ਹੁੰਦਾ ਗਿੱਲਾ ਨਾਲੋਂ ਫਿਰ ਆਪਾਂ ਪਝੱਤਰ ਅੱਸੀ ਮੰਗੀ ਜਾਂਦੇ।
ਆ
ਅੱਜ ਦੀ ਡਿਮਾਂਡ ਸੱਤਰ ਜਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਆ ਖੇਲ ਚ ਪਾਣੀ ਹੈਗਾ, ਥੋੜਾ ਗਿੱਲਾ ਕਰ ਦਈਏ।
ਹਾਂ ਗਿੱਲਾ ਸੰਧੂ ਸਾਹਿਬ ਆਪਾਂ ਰੇਟ ਲੋ ਕਰਤਾ ਤਰੇਹਠ ਹਜ਼ਾਰ ਦੀ ਜੱਸ ਨੂੰ ਹੀ ਆ।
ਤਰੇਹਠ ਦੀ, ਠੀਕ ਆ।
ਹਾਂ ਇਧਰ ਦੇਖੋ,
ਲਓ ਦੋਸਤੋ, ਹੈ ਠੰਡੀ ਧੀਰੀ ਸੀਲ ਆ ਤੇ ਹੋਰ ਕਰਦੀ ਮਾਨਤਾਨ, ਕੋਈ ਗੱਲ ਨੀ, ਜਾਣਦੀ ਯਾਰ, ਜਾਣਦੀ ਹੋਰ ਕਰਦੀ ਲੈਸ ਵਿੱਚ।
ਆਪ ਵੀ ਆਪ ਵੀ ਕੱਟੀ ਸੰਧੂ ਸਾਹਿਬ, ਮਗਰ ਵੀ ਕੱਟੀ। ਹਾਂ ਤਰੇਹਠ ਹਜ਼ਾਰ ਦੇ ਵਿੱਚ ਛੋਟ ਛਾਪਾ ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, ਸ਼ੋਰ ਸ਼ਾ ਪਾਕਿਸਤਾਨ ਵੀਰ ਹੋ ਜਾਊਗਾ ਤਰੇਹਠ ਹਜ਼ਾਰ ਦੇ ਵਿੱਚੋਂ, ਡੇਢ ਮਹੀਨੇ ਦੀ ਸੂਈ ਹੈ। ਬਾਕੀ ਆਪਾਂ ਵਾਰ-ਵਾਰ ਤਾਂ ਜ਼ਿਕਰ ਕਰਦੇ ਨੇ ਵੀ ਬਹੁਤੇ ਵੀਰ ਸਕਿਪ ਕਰਕੇ ਵੀਡੀਓ ਵੇਖਦੇ ਅੱਗੇ ਪਿੱਛੇ ਕੱਢ ਕੇ, ਤੇ ਇੱਕ ਸਾਰ ਵੀਡੀਓ ਦੇਖ ਲਿਆ ਕਰੋ। ਤੇ ਆਹ ਮਗਰ ਜਿਹੜੀ ਕੱਟੀ ਜਾਂਦੀ ਇੱਕ ਤੁਹਾਨੂੰ ਦਿਖਾ ਦਿੰਦੇ ਆ।
ਸੰਧੂ ਸਾਹਿਬ ਲੇਵਾ ਵੇਖੋ ਫਿਰ ਕਿੱਡਾ ਪੱਧਰ ਤੇ ਕਿੱਡਾ ਸੋਹਣਾ ਥਣ ਲੱਗਾ ਸੀ ਚਵਾਈ ਵਾਲਾ।
ਲੈ ਵੀ ਲਓ ਜੀ, ਅੱਠ ਕਿਲੋ ਦੁੱਧ ਤੇ ਸੱਤ ਦੀ ਪੂਰੀ ਗਰੰਟੀ ਤਸੱਲੀ ਤੇ ਜਾਊ।
ਸੱਤ ਕਿਲੋ ਸੰਧੂ ਸਾਹਿਬ ਗਰੰਟੀ ਹੋਊ, ਜੇ ਦੁੱਧ ਘੱਟ ਜੇ ਆਪਾਂ ਨੂੰ ਫੋਨ ਲਾ ਲੈਣ।
ਚਲੋ ਜੀ,
ਗੱਲ ਉਹ ਦੱਸਾਂਗੇ ਜਿਹੜੀ ਨਿਕਲਣੀ ਆ, ਵੱਧ ਘੱਟ ਦਾ ਫਾਇਦਾ ਕੋਈ ਨਹੀਂਗਾ।
ਬਿਲਕੁਲ ਬਿਲਕੁਲ। ਲਓ ਦੋਸਤੋ, ਬੜੀ ਸਾਫ ਸੁਥਰੀ ਝੋਟੀ ਆ ਤੇ ਅੱਜ ਜਿੰਨੇ ਕੁ ਰੇਟ ਤੇ ਤੁਹਾਨੂੰ ਮਿਲ ਜਾਣੀ ਆ, ਬਿਲਕੁਲ ਜਾਇਜ਼
ਹਾਂਜੀ ਸੰਧੂ ਸਾਹਿਬ ਕੋਈ ਨਿੱਕੀ ਜੀ ਮਿੱਡੀ ਜੀ ਨੀ ਗੀ, ਵੱਡਾ ਕੱਦ ਆ ਪੂਰਾ।
ਆ। ਨਹੀਂ ਗਾਂ ਵਾਧੇ ਦਾ ਪਸ਼ੂ ਆ ਗਾਂ ਗੁਰਲਾਲ, ਨਵੀਂ ਆ ਕਰਮ ਵਾਲੀ, ਕੋ ਦੋ ਚਾਰ ਸੂਏ ਪੀਊਗਾ ਜਾ ਕੇ ਜਿਹੜਾ ਵੀ ਲੈ ਜਾਓ।
ਇਹ ਦੇਖੋ ਕਿੱਥੇ ਆਉਣ ਡਈ ਮੇਰੇ। ਹਾਂ ਹਾਂ ਇਹਨਾਂ ਝੋਟੀਆਂ ਦੋਵਾਂ ਦੇ ਇੱਕੋ ਜਿਹੇ ਕੱਦ ਜੀ, ਇਹਨਾਂ ਮੱਝਾਂ ਦੇ ਦੋਵਾਂ ਦੇ ਇੱਕੋ ਜਿਹੇ ਜੀ, ਵੱਡੀਆਂ ਰੇਟ ਦੇ ਹਿਸਾਬ ਨਾਲ ਕੱਦ ਆ।
ਹੂੰ ਬਿਲਕੁਲ ਜੀ ਬਿਲਕੁਲ।
ਹਾਂ
ਲਓ ਦੋਸਤੋ, ਮੁੱਲ ਦੇ ਹਿਸਾਬ ਨਾਲ ਗੱਲ ਫਿੱਟ ਬਹਿ ਜਾਣੀ ਆ, ਜੱਚ ਜਾਣਾ ਤੁਹਾਨੂੰ ਪਸ਼ੂ, ਠੀਕ ਆ ਜੀ।
ਇੱਕ ਅਠਾਈ ਦੀ ਸੰਧੂ ਸਾਹਿਬ ਇਹ ਜੋੜੀ ਕਰਤੀ ਆਪਾਂ।
ਚੰਗੀ ਆ ਝੋਟੀ, ਹਾਂ, ਤੇ ਬਿਲਕੁਲ ਵਾਜਬ ਜਾਇਜ਼ ਰੇਟ ਆ।
ਹਾਂ ਨਾ
ਇਹ ਅੱਜ ਨਗ ਨੇ ਟੋਟਲ ਚਾਰ ਤੇ ਸਾਰੇ ਸੂਏ ਸੂਏ ਪਸ਼ੂ ਆ। ਦਿਨਾਂ ਦੀ ਵੀ ਤੁਹਾਨੂੰ ਪ੍ਰੋਪਰ ਆਪਾਂ ਡਿਟੇਲ ਦੇ ਦਿੱਤੀ ਆ। ਇਸ ਵਕਤ ਦੁੱਧ ਤਕਰੀਬਨ ਕੋਈ ਦਸ ਕਿਲੋ, ਕੋਈ ਬਾਰਾਂ ਕਿਲੋ, ਤੇ ਦੋ ਜਿਹੜੀਆਂ ਦਰ ਦਿਖਾਈਆਂ ਤੁਹਾਨੂੰ ਅੱਠ ਅੱਠ ਕਿਲੋ ਤੇ ਜਿਹੜੀਆਂ ਚੱਲਣ ਡਈਆਂ ਨੇ, ਠੀਕ ਆ ਜੀ, ਝੋਟੀਆਂ। ਓਕੇ ਗੁਰਲਾਲ ਵੀਰੇ, ਇਹ ਨਗ ਨੇ ਅੱਜ ਆਪਣੇ ਕੋਲ ਤੇ ਇੱਕ ਬੋਲ ਦਈਏ ਨੰਬਰ।
ਹਾਂਜੀ ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ
ਹਾਂਜੀ ਇਸ ਨੰਬਰ ਤੇ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰਕੇ ਤੇ ਗੱਲ ਕਰ ਸਕਦਾ।
ਬਿਲਕੁਲ ਵੀਰੇ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਐਨੀਮਲ, ਇਹ ਨਗ ਤੁਹਾਨੂੰ ਦਿਖਾਉਣੇ ਸੀ ਕਿ ਖਾਸ ਤੌਰ ਤੇ ਝੋਟੀਆਂ ਸਾਰੀਆਂ ਵੀ ਦੂਜੇ ਦੂਜੇ ਸੂਏ ਪਹਿਲਾਂ ਝੋਟੀਆਂ ਦਿਖਾਤੀਆਂ ਨੇ। ਪਸ਼ੂ ਪਸੰਦ ਆਏ ਹੋਣਗੇ ਤੇ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।